ਪੈਂਤੀ ਅੱਖਰੀ। ਊੜਾ ਉਸਤਤ ਕਰੋ ਇੱਕ ਓੰਕਾਰਾ, ਤੀਨ ਲੋਕ ਜਨ ਕੀਆ ਪਸਾਰਾ। ਐੜਾ ਅਲਖ ਕੋ ਲਖ ਜੋ ਪਾਈ, ਦੇਹ ਢੰਢੋਰਾ ਸੰਤ ਸਿਪਾਹੀ। ਈੜੀ ਈਸ਼ਵਰ ਕਾਇਆ ਘਟ ਮੇ, ਆਕਾਸ ਰਮਿਓ ਜੈਸੇ ਸਭ ਮਟ ਮੇ। ਸੱਸਾ ਸੀਸ ਮਹਿਲ ਮੇ ਸੁਆਮੀ ਦਰਸ਼ੈ, ਜਹਾਂ ਪ੍ਰੇਮ ਅਮੀ ਰਸ ਵਰਸੇ। ਹਾਹਾ ਹਰ ਕਾ ਸਿਮਰਨ ਕੀਜੈ, ਕਹੇ ਰਵਿਦਾਸ ਅਮੀ ਰਸ ਪੀਜੈ। ਕੱਕਾ ਕਾਇਆ ਕੋਟ ਮੇ ਰਮ ਰਿਓ ਪਿਆਰਾ, ਸੀਸ ਮਹਿਲ ਮੇ ਦੇ ਦੀਦਾਰਾ। ਖੱਖਾ ਖਿਆਲ ਸੇ ਕਰੋ ਵਿਚਾਰਾ, ਸਰਬ ਵਿਆਪੀ ਸਭ ਸੇ ਨਿਆਰਾ। ਗੱਗਾ ਗੋਬਿੰਦ ਐਸੇ ਗਿਆਨੀ, ਨਾ ਕੁਛ ਭੂਲੇ ਨਾ ਕੁਛ ਜਾਨੀ। ਘੱਗਾ ਘਨ ਨਹੀਂ ਅਹਿਰਣ ਸਹੇ ਚੋਟਾ, ਸਤਿਗੁਰੂ ਸ਼ਬਦ ਘੜਿਆ ਹੈ ਅਨੋਠਾ। ਗੰਗਾ ਗਿਆਨ ਤਾਂ ਸੋਈ ਸਾਰੇ, ਰਹੇ ਰਵਿਦਾਸ ਬਾਤ ਵਿਚਾਰੇ। ਚਿੱਚਾ ਚਾਮ ਕਾ ਚੋਲਾ ਭਾਈ, ਨਾਮ ਬਿਨਾ ਕਛ ਕਾਮ ਨਾ ਆਏ। ਛਿੱਛਾ ਛਨ ਮੇ ਪਿਆ ਮਮੋਲਾ, ਅਮੀ ਸਰੋਵਰ ਦਿਆ ਝਕੋਲਾ। ਜੀਜਾ ਜੀਵ ਹੈ ਜਨੇਊ ਜਾਤ ਕਾ, ਦਇਆ ਕੀ ਧੋਤੀ ਤਿਲਕ ਸੱਤੇ ਕਾ। ਝੱਜਾ ਝਲਮਲ ਜੋਤ ਜਗਾਈ, ਅਲਖ ਪੁਰਸ਼ ਤਹਾਂ ਪਹੁੰਚੇ ਆਏ। ਗੰਗਾ ਗਿਆਨ ਤਾ ਸੋਈ ਧਿਆਨੀ, ਦਾਸ ਰਵਿਦਾਸ ਕਹੇ ਬ੍ਰਹਮ ਗਿਆਨੀ। ਟੈਂਕਾ ਟੈਂਕਾ ਟੇਰ ਕਾ ਏਕ ਰਾਖੋ, ਏਕ ਬਿਨਾ ਦੂਜਾ ਮਤ ਆਖੋ। ਠੱਠਾ ਠਾਕੁਰ ਛੀਲਾ ਤਰ ਗਏ ਭਾਈ, ਪੰਡਤ ਬੈਠੇ ਮਨ ਮੁਰਝਾਈ। ਡੱਡਾ ਡਰ ਨਹੀਂ ਹਰ ਸੰਗ ਪ੍ਰੀਤ, ਭਗਤ ਜਨ ਬੈਠੇ ਮਨ ਕੋ ਜੀਤ। ਢੱਡਾ ਢਾ ਦੀਨੀ ਬੁਰਜੀ ਪਾਪਨ, ਸਿਮਰਨ ਕੀਨਾ ਅਜਪਾ ਜਪਨ। ਨਾਣਾ ਨਾਮ ਕੀ ਲਾਈ ਡੋਰੀ, ਕਹੇ ਰਵਿਦਾਸ ਲੱਗੀ ਲਿਵ ਮੋਰੀ। ਤੱਤਾ ਤਿਰਗੁਣ ਮਾਇਆ ਰਚਦੀ ਭਾਈ, ਰਿਸ਼ੀ ਮੁਨ ਲੀਨੇ ਭਰਮਾਈ। ਥੱਥਾ ਸਥਰ ਨਹੀਂ ਜੇ ਸੰਸਾਰਾ, ਰਾਵ ਰੰਕ ਸਭ ਕਾਲ ਨਗਾਰਾ। ਦੱਦਾ ਦੋ ਇੱਕ ਦਿਨ ਜਹਾਂ ਮੰਦਰ ਸਾਰਾ, ਫਿਰ ਠਾਠ ਛੋੜ ਲਦ ਜਾਏ ਬੰਜਾਰਾ। ਤੱਦਾ ਤਨੀ ਜਨ ਧਿਆਨ ਲਗਾਇਓ, ਕਾਲ ਫਾਂਸ ਕੇ ਬੀਚ ਨਾ ਆਇਓ। ਨੰਨਾ ਨਾਮ ਕੀ ਨਾਵ ਬਣਾਈ, ਕਹੇ ਰਵਿਦਾਸ ਚੜੋ ਰੇ ਭਾਈ। ਪੱਪਾ ਪਾਰ ਬ੍ਰਹਮ ਪਰਮੇਸ਼ਵਰ ਸੁਆਮੀ, ਸਭ ਘਟ ਘਟ ਕੇ ਅੰਤਰ ਜਾਮੀ। ਫੱਫਾ ਫਿਕਰ ਕਰ ਛੋੜ ਜਗ ਸੰਸਾਰ, ਜਾਮਲ ਬੈਠੇ ਅਬਨਾਸ਼ੀ ਪਾਸਾ। ਬੱਬਾ ਬ੍ਰਹਮ ਸੋ ਬ੍ਰਹਮ ਕਾ ਬੇਤਾ, ਗਗਨ ਮੰਡਲ ਮੇ ਰਾਖੋ ਚੇਤਾ। ਭੱਬਾ ਭਰਮ ਮਿਟੇ ਜੋ ਪੰਚਮ ਸੀਜੇ, ਜਾਏ ਤਰਵੈਣੀ ਮਜਨ ਕੀਜੇ। ਮੰਮਾ ਮਨ ਕੋ ਗਗਨ ਸਮਾਓ, ਕਹੇ ਰਵਿਦਾਸ ਪਰਮ ਪਦ ਪਾਓ। ਯਈਆ ਯਾਦ ਕਰੋ ਵਹ ਕੇ ਗੁਣ ਗਾਓ, ਪਾਰ ਬ੍ਰਹਮ ਕੇ ਦਰਸ਼ਨ ਪਾਓ। ਰਾਰਾ ਰਾਮ ਰਮੇ ਸੋ ਰਾਮ ਪਿਆਰਾ, ਫਿਰ ਨਾ ਦੇਖਿਆ ਜਮ ਕਾ ਦੁਆਰਾ। ਲੱਲਾ ਲਿਵ ਲਗਾ ਲੈ ਭਾਈ, ਜਮ ਕਾ ਤਰਾਸ ਨਿਕਟ ਨਾ ਆਏ। ਵਾਵਾ ਵਿਧੀ ਵਦ ਸਿਮਰਨ ਕੀਜੈ, ਸੋਹਿੰਗ ਨਾਮ ਅਮੀ ਰਸ ਪੀਜੈ। ਰਾੜਾ ਰਾੜ ਮਿਟ ਜਬ ਹੁਆ ਨਵੇੜਾ, ਕਹੇ ਰਵਿਦਾਸ ਕਿਆ ਅਮਰ ਘਰ ਡੇਰਾ। ਸੋਹੰਗ ਸ਼ਬਦ ਮਨ ਕੀਆ ਵਸੇਰਾ, ਮੇਟ ਦਿਆ ਚੁਰਾਸੀ ਕਾ ਫੇਰਾ। ਓੰਕਾਰ ਬਾਵਨ ਕਾ ਪੈਂਤੀਸ ਮੇ ਜਪਿਓ ਹੈ ਸਾਰ। ਸਰਬ ਦੇਵ ਸੰਤਨ ਕੋ ਕਰੇ ਹੈ ਨਮਸਕਾਰ। ਪੈਂਤੀਸ ਮਾਤਰਾ ਪ੍ਰੇਮ ਸੇ ਸਿਮਰੇ ਹੈ ਨਿਜ ਦਾਸ। ਜਿਨ ਸਿਮਰਿਓ ਸੋ ਮੁਕਤ ਹੈ, ਕਹੇ ਸਦ ਰਵਿਦਾਸ। ਓੰਕਾਰ ਪੈਂਤੀਸ ਮਾਤਰਾ ਪ੍ਰੇਮ ਸੇ ਨਿਸਵਾਸਰ ਕਰ ਜਾਪ। ਰਵਿਦਾਸ ਕਹੇ ਜੋ ਸਿਮਰਤੇ, ਮਿਟ ਗਏ ਤੀਨੋਂ ਤਾਪ। ਓੰਕਾਰ ਪੈਂਤੀ ਮਾਤਰਾ ਪ੍ਰੇਮ ਸੇ ਸਿਮਰਨ ਕੀਓ ਮਨ ਬੈਰਾਗੇ। ਰਵਿਦਾਸ ਕਹੇ ਜੋ ਸਿਮਰਤੇ, ਤਿਨ ਕੇ ਪੂਰਨ ਭਾਗੇ। ਪੈਂਤੀਸ ਮਾਤਰਾ ਪ੍ਰੇਮ ਸੇ ਸਿਮਰਤੇ ਰਬ ਪ੍ਰਕਾਸ਼। ਰਵਿਦਾਸ ਕਹੇ ਜੋ ਸਿਮਰਤੇ, ਮਿਟ ਗਏ ਜਮ ਕੇ ਤਰਾਸੇ। ਰਵਿਦਾਸ ਸਿਮਰਤ ਰਮਤੇ ਰਾਮ ਮੇ, ਸਤ ਸ਼ਬਦ ਪਰਤੀਤ।
ਅਮਰ ਲੋਕ ਜਾਏ ਵਸਿਓ, ਕਾਲ ਕਸ਼ਟ ਕੋ ਜੀਤਾ। ਓੰਕਾਰ ਸਪਤ ਸ਼ਲੋਕੀ ਮਾਤਰਾ, ਸਤ ਕੀਓ ਜਗਦੀਸ਼। ਅਮਰ ਲੋਕ ਵਾਸਾ ਕੀਆ, ਕਾਲ ਨਵਾਵੇ ਸੀਸਾ। ਸਤਨਾਮ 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 ਜੀ।